ਚੱਲਦੇ ਆਂ ਵਾਪਸ। ਚੱਲ ਰਹੇ ਬਹੁਤ ਸੋਹਣੇ ਸੋਹਣੇ ਗੁਰੂ ਮਹਾਰਾਜ ਦੇ, ਕਰੋ ਦਰਸ਼ਨ। ਚੱਲੇ ਆ ਅੰਮ੍ਰਿਤਸਰ ਆਪਣੇ ਕੰਮ ਜ਼ਰੂਰੀ ਤੇ ਨਾਲੇ ਟੇਕ ਕੇ ਆਵਾਂਗੇ ਸ਼੍ਰੀ ਦਰਬਾਰ ਸਾਹਿਬ ਮੱਥਾ। ਤੇ ਇਕੱਲੇ ਹੀ ਚੱਲੇ ਆ। ਤੇ ਫਿਰ ਅੱਜ ਜਿਮ ਸ਼ਾਇਦ ਹੀ ਜਾਇਆ ਜਾਵੇ, ਜੇ ਜਲਦੀ ਮੁੜ ਆਏ ਤਾਂ ਜਾਵਾਂਗੇ ਜਿਮ, ਜੇ ਨਾ ਮੁੜੇ ਜਲਦੀ ਫਿਰ ਜਿਮ ਨਹੀਂ ਜਾਂਦੇਗੇ, ਵੈਸੇ ਹੀ ਵਲੌਗ ਬਣਾਵਾਂਗੇ ਅੱਜ। ਚਲੋ ਮਿਲਦੇ ਆ ਫਿਰ ਸ਼੍ਰੀ ਦਰਬਾਰ ਸਾਹਿਬ ਜਾ ਕੇ। ਪਾਣੀ ਵੇਖੋ ਕਿੰਨਾ ਦਰਿਆ ਦੇ ਵਿੱਚ, ਦੁਬਾਰਾ ਫੇਰ ਛੱਡਤਾ ਇਹਨਾਂ ਨੇ। ਦੇਖੋ, ਬਹੁਤ ਪਾਣੀ ਆ। ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ ਹੋਏ ਆ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ। ਚੱਲ ਕੇ ਕਰਾਉਣੇ ਤੁਹਾਨੂੰ ਦਰਸ਼ਨ। ਸੰਗਤ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ। ਹਜੇ ਅੰਦਰ ਜਾ ਕੇ ਵੇਖੋ ਕਿੰਨੀ ਸੰਗਤ ਆ। ਤੇ ਆਪਾਂ ਕਰਕੇ ਦਰਸ਼ਨ ਫਿਰ ਚੱਲਦੇ ਆਂ ਵਾਪਸ। ਲਓ ਜੀ, ਆਪਾਂ ਚੱਲੇ ਹੁਣ ਕਰਨ ਦਰਸ਼ਨ ਅੰਦਰ, ਤੁਹਾਨੂੰ ਵੀ ਕਰਾਉਣੇ ਸਾਰਿਆਂ ਨੂੰ। ਲਓ ਜੀ, ਕਰੋ ਦਰਸ਼ਨ। ਸ਼ਬਦ ਚੱਲ ਰਹੇ ਬਹੁਤ ਸੋਹਣੇ ਸੋਹਣੇ ਗੁਰੂ ਮਹਾਰਾਜ ਦੇ, ਕਰੋ ਦਰਸ਼ਨ। ਸੰਗਤ ਬਹੁਤ ਜ਼ਿਆਦਾ ਅੱਜ ਫੇਰ, ਤੇ ਦਰਸ਼ਨ ਜਾਇਆ ਨਹੀਂ ਜਾਣਾ ਅੰਦਰ। ਚਲੋ ਕੋਈ ਨਾ, ਬਾਹਰੋਂ ਸਹੀ।
ਹਾਂਜੀ ਬਾਈ ਮਿੱਤਰੋ, ਕਿੱਦਾਂ ਸਾਰੇ? ਆਪਾਂ ਆ ਗਏ ਸੀਗੇ ਘਰੇ ਤੇ ਜਿਮ ਨਹੀਂ ਗਏ ਆਪਾਂ ਅੱਜ, ਗਏ ਹੋਏ ਸੀ ਦਰਬਾਰ ਸਾਹਿਬ ਤੇ ਘਰੇ ਆਏ ਆ ਤੇ ਆ ਕੇ ਚਾਹ ਪਾਣੀ ਪੀਤਾ ਵਾ ਤੇ ਬਾਹਰ ਵੇਖਿਆ ਮੀਂਹ ਆਉਣ ਲੱਗ ਗਿਆ ਵਾ, ਮੀਂਹ ਪੈਣ ਲੱਗ ਗਿਆ, ਬਿਜਲੀ ਵੀ ਲਸ਼ਕਦੀ ਆ ਪੂਰੀ ਪ੍ਰੋਪਰ, ਤੇ ਪ੍ਰੋਪਰ ਲਸ਼ਕਦੀ ਪੂਰੀ ਬਿਜਲੀ ਵੀ ਅੱਜ, ਤੇ ਗੜੇ ਗੁੜੇ ਪੈਣੇ ਆ ਤੇ ਠੰਡ ਹੋ ਜਾਣੀ ਦੁਬਾਰਾ, ਤੇ ਉਹਦਾ ਧਿਆਨ ਰੱਖੋ। ਵੇਖੋ ਬੱਦਲ ਗਰਜਦਾ ਵੇਖੋ। ਚਲੋ ਮਿਲਦੇ ਆ ਆਪਾਂ, ਰੋਟੀ ਰੂਟੀ ਖਾ ਲਈਏ, ਫੇਰ ਪੈਨੇ ਆ, ਦੁੱਧ ਦੁੱਧ ਪੀ ਕੇ ਤੇ ਰੈਸਟ ਕਰਦੇ ਆ। ਚਲੋ ਮਿਲਦੇ ਕੱਲ੍ਹ ਨੂੰ, ਬਾਏ ਬਾਏ, ਗੁੱਡ ਨਾਈਟ।